ਜਾਂ ਇੱਥੇ ਕਿ ਬੱਸ ਪੂਰੀ ਪਲਟੀ ਪਈ, ਬੱਚਾ ਮੇਰਾ ਬਚਾ, ਹਨੂੰਮਾਨ ਸਕੂਲ ਦਾ ਡਰਾਈਵਰ ਆ, ਉਹਦੇ ਕੰਨ ਵੱਢ ਹੋਇਆ, ਜਾਂ ਕੰਡਕਟਰ ਆ, ਉਹਦੀ ਬਾਂਹ ਮੇਰਾ ਟੁੱਟ ਗਈ ਹੈ ਜੀ।
ਤੇ ਇਹ ਹੋਇਆ ਕਿ
ਇਹ ਦੋਨਾਂ ਨੂੰ ਮੈਂ ਛੱਡ ਕੇ ਨਰੂਲੇ ਹਸਪਤਾਲ ਛੱਡ ਕੇ ਆਇਆ ਜੀ।
ਹਾਂਜੀ।
ਇਹ ਇਹ ਡਰਾਈਵਰ ਕੈਮਰੇ ਦਾ ਬੜੀ ਸਪੀਡ ਨਾਲ ਕਹਿੰਦੇ ਆ ਰਿਹਾ ਸੀ, ਲਾਈਟਾਂ ਫੁੱਲ ਗਈਆਂ ਸੀ। ਇਹਨੂੰ ਕਈਆਂ ਨੇ ਕਿਹਾ ਵੀ ਹੌਲੀ ਚੱਲਿਆ ਕਰ, ਪਰ ਇਹ ਅੱਜ ਇਹ ਆਇਆ ਉਹਨਾਂ ਦੇ।
ਬੱਚੇ ਕਿੰਨੇ ਸੀਗੇ ਟੋਟਲ?
ਬੱਚੇ ਸੀਗੇ ਦੋ ਸਾਡੇ ਉਸ ਬੱਸ ਸੀਗੇ ਹਨੂਮਤ ਵਿੱਚ, ਬੱਚੇ ਚ ਬੱਚੇ ਜਾਰੀ ਚ ਵੀ ਹੈਗੇ ਸਕੂਲ 'ਚ।
ਕੋਈ ਸੱਟਾਂ ਬੱਚਿਆਂ ਦੇ ਕਿੰਨੀਆਂ ਕੁ?
ਸੱਟਾਂ ਬੱਚਿਆਂ ਬਚਾਅ ਹੋ ਗਿਆ ਜੀ। ਮੇਰਾ ਬੱਚਾ ਚੌਦਾਂ ਸਾਲ ਦਾ ਸੀ, ਮੇਰਾ ਜ਼ਮੀਨ ਪੈਰ ਤੋਂ ਨਿਕਲ ਗਈ।
ਹਾਂਜੀ ਹਾਂਜੀ।
ਫਗਵਾੜਾ ਦੇ ਪਿੰਡ ਖੇੜਾ ਤੋਂ ਪਿੰਡ ਮੌਲੀ ਦੀ ਸੜਕ ਤੇ ਖੇਤਾਂ ਵਿੱਚ ਸਕੂਲ ਬੱਸ ਦੇ ਪਲਟ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਗੁਰਾਇਆਂ ਦੇ ਸ਼੍ਰੀ ਹਨੂਮੰਤ ਇੰਟਰਨੈਸ਼ਨਲ ਸਕੂਲ ਦੀ ਬੱਸ ਖੇਤਾਂ ਵਿੱਚ ਪਲਟ ਗਈ, ਜਿਸ ਨਾਲ ਸਕੂਲ ਬੱਸ ਦੇ ਡਰਾਈਵਰ ਯੋਗੇਸ਼ ਕੁਮਾਰ ਅਤੇ ਕੰਡਕਟਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸ਼ਹਿਰ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਇਸ ਹਾਦਸੇ ਦੌਰਾਨ ਬੱਸ ਵਿੱਚ ਸਵਾਰ ਦੋ ਬੱਚੇ ਵੀ ਬਾਲ-ਬਾਲ ਬਚ ਗਏ। ਇਸ ਮੌਕੇ ਗੱਲਬਾਤ ਕਰਦਿਆਂ ਹਨੂਮੰਤ ਇੰਟਰਨੈਸ਼ਨਲ ਸਕੂਲ ਦੇ ਬੱਸ ਡਰਾਈਵਰ ਯੋਗੇਸ਼ ਕੁਮਾਰ ਨੇ ਦੱਸਿਆ ਕਿ ਸਾਹਮਣੇ ਤੋਂ ਆ ਰਹੀ ਫਗਵਾੜਾ ਦੇ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੀ ਬੱਸ ਕਾਫੀ ਰਫ਼ਤਾਰ ਨਾਲ ਆ ਰਹੀ ਸੀ, ਜਿਸ ਦੌਰਾਨ ਉਹ ਆਪਣੀ ਬੱਸ ਨੂੰ ਇੱਕ ਸਾਈਡ ਤੇ ਕਰਨ ਲੱਗਾ ਤਾਂ ਉਸ ਦੀ ਬੱਸ ਅਚਾਨਕ ਖੇਤਾਂ ਵਿੱਚ ਪਲਟ ਗਈ।
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਹਾਂਜੀ ਹਾਂਜੀ।
ਜੋਗੇਸ਼ ਕੁਮਾਰ ਜੀ।
ਕੀ ਮਾਮਲਾ ਕੀ ਹੈ ਜਿਹੜਾ ਇੱਕ ਤੁਸੀਂ ਇੱਥੇ ਮਤਲਬ ਕਿ ਹੋਸਪਿਟਲ 'ਚ ਆਏ ਆ?
ਅਸੀਂ ਸਰ ਮੌਲੀ ਤੋਂ ਖੇੜਾ ਰੋਡ ਨੂੰ ਆ ਰਹੇ ਸੀਗੇ ਅਤੇ ਮੂਹਰੇ ਸਰ ਬੱਸ ਆ ਰਹੀ ਸੀ ਕੈਂਬਰਿਜ ਸਕੂਲ ਦੀ,
ਹਾਂਜੀ। ਹਾਂਜੀ।
ਅਤੇ ਉਹ ਸਰ ਗੱਡੀ ਬਹੁਤ ਤੇਜ਼ ਆ ਰਹੀ ਸੀ। ਅਸੀਂ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਰੋਕੀ, ਪਰ ਉਹਨਾਂ ਨੇ ਗੱਡੀ ਦੀ ਬ੍ਰੇਕ ਨਹੀਂ ਮਾਰੀ ਅਤੇ ਫਰੰਟ ਲਾਈਟਾਂ ਜਗਾ ਦਿੱਤੀਆਂ ਸਾਨੂੰ ਟੇਕ ਓਵਰ ਕਰਨ ਲਈ।
ਹਾਂਜੀ।
ਅਤੇ ਅਸੀਂ ਗੱਡੀ ਬਚਾਉਣ ਦੀ ਖਾਤਰ, ਕਿਉਂਕਿ ਸਾਡੀ ਗੱਡੀ ਅਸੀਂ ਉੱਧਰ ਨੂੰ ਕੱਟੀ ਅਤੇ ਗੱਡੀ ਸਾਡੀ ਸਾਈਡ 'ਤੇ ਬਹਿ ਗਈ ਖੇਤਾਂ ਦਾ।
ਅਤੇ ਤੁਸੀਂ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ?
ਸਰ ਅਸੀਂ ਮੌਲੀ ਤੋਂ ਖੇੜੇ ਨੂੰ ਆ ਰਹੇ ਸੀਗੇ।
ਖੇੜੇ ਨੂੰ ਆ ਰਹੇ। ਬੱਚੇ ਕਿੰਨੇ ਸੀਗੇ?
ਬੱਚੇ ਸਰ ਦੋ ਸੀਗੇ ਗੱਡੀ 'ਚ।
ਠੀਕ ਠਾਕ ਆ ਬੱਚੇ?
ਬੱਚੇ ਸੇਫ ਹੈ ਜੀ, ਬੱਚਿਆਂ ਦਾ ਬਚਾਅ ਹੈ।
ਅਤੇ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਆਪਾਂ?
ਸਰ ਮੈਂ ਛੋਟਾ ਰੁੜਕੇ ਰਹਿੰਦਾ, ਰੁੜਕਾ ਖੁਰਦ, ਰੁੜਕਾ ਖੁਰਦ ਮੇਰਾ ਪਿੰਡ ਹੈ ਜੀ।
ਹੈਂਜੀ? ਹਾਂਜੀ।
ਹਾਂਜੀ।
ਅਤੇ ਗੱਡੀ ਪਲਟਣ ਦਾ ਕਾਰਨ?
ਸਰ ਸਕੂਲ ਦੀ ਇੱਕ ਬੱਸ ਆ ਰਹੀ ਸੀ ਮੂਹਰੇ, ਠੀਕ ਹੈ ਜੀ, ਅਤੇ ਉਹ ਬੜੀ ਸਪੀਡ 'ਚ ਆਈ ਸੀਗੀ, ਰੈਸ਼ ਡਰਾਈਵ 'ਚ ਆ ਰਹੀ ਸੀ, ਅਤੇ ਅਸੀਂ ਉਹਨੂੰ ਬਚਾਉਣ ਦੀ ਖਾਤਰ ਸਰ ਅਸੀਂ ਗੱਡੀ ਸਾਈਡ 'ਤੇ ਕੀਤੀ ਅਤੇ ਉਹਦੇ ਸਾਈਡ ਮਾਰੀ ਸਾਨੂੰ।
ਹਾਂਜੀ। ਅਤੇ ਤੁਹਾਡੇ ਨਾਲ ਕਿੰਨੇ ਬੱਚੇ ਸੀ?
ਸਾਡੇ ਨਾਲ ਸਰ ਦੋ ਬੱਚੇ ਸੀਗੇ, ਨਾਲ ਮੇਰੇ ਕੰਡਕਟਰ ਸੀਗਾ ਜੀ, ਉਹਨਾਂ ਦਾ ਨਾਮ ਰੌਕੀ ਹੈ ਜੀ, ਉਹ ਸੰਗਰੂੰਦੀ ਦਾ ਜੀ ਰਹਿਣ ਵਾਲਾ।
ਅਤੇ ਤੁਸੀਂ ਨਾਲ ਤੁਹਾਡੇ ਕੀ ਨਾਮ ਉਹਨਾਂ ਦਾ ਕੰਡਕਟਰ ਦਾ? ਕਿੱਥੇ ਦੇ ਰਹਿਣ ਵਾਲੇ ਆ? ਹਾਂਜੀ। ਅਤੇ ਉਹ ਬੱਸ 'ਚ ਕਿੰਨੇ ਬੱਚੇ ਸੀਗੇ?
ਉਹਨਾਂ ਦੀ ਬੱਸ 'ਚ ਤਕਰੀਬਨ ਪੰਦਰਾਂ, ਦਸ ਤੋਂ ਪੰਦਰਾਂ ਬੱਚੇ ਸੀਗੇ ਜੀ, ਪੰਦਰਾਂ ਪੰਦਰਾਂ ਬੱਚੇ ਸੀਗੇ।
ਠੀਕ।
ਅਤੇ ਬੱਚੇ ਸੇਫ ਆ ਸਾਰੇ?
ਹਾਂਜੀ, ਬੱਚੇ ਸੇਫ ਆ ਜੀ।
ਉਧਰ ਇਸ ਸੰਬੰਧੀ ਜਦੋਂ ਸਾਡੇ ਸਹਿਯੋਗੀ ਨੇ ਕੈਂਬਰਿਜ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਬੱਸ ਡਰਾਈਵਰ ਜਸਵਿੰਦਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਸ ਦੀ ਬੱਸ ਵਿੱਚ ਛੇ ਤੋਂ ਸੱਤ ਦੇ ਕਰੀਬ ਬੱਚੇ ਮੌਜੂਦ ਸੀ ਅਤੇ ਉਹ ਬੱਸ ਨੂੰ ਬੜੀ ਹੀ ਘੱਟ ਸਪੀਡ ਨਾਲ ਲਿਆ ਰਿਹਾ ਸੀ, ਜਦਕਿ ਸਾਹਮਣੇ ਤੋਂ ਆ ਰਹੀ ਦੂਸਰੇ ਸਕੂਲ ਦੀ ਬੱਸ ਕਾਫੀ ਰਫ਼ਤਾਰ ਨਾਲ ਆ ਰਹੀ ਸੀ, ਜਿਸ ਕਾਰਨ ਬੱਸ ਦਾ ਸੰਤੁਲਨ ਵਿਗੜ ਗਿਆ ਅਤੇ ਖੇਤਾਂ ਵਿੱਚ ਪਲਟ ਗਈ। ਹੋਰ ਇਸ ਮੌਕੇ ਬੱਸ ਵਿੱਚ ਸਵਾਰ ਮਹਿਲਾ ਸਟਾਫ ਅਤੇ ਬੱਚਿਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਜਸਵਿੰਦਰ ਸਿੰਘ ਜੀ, ਜੋ ਕਿ ਮੇਰੀ ਬੱਸ ਵਾ ਤਰਤਾਲੀ ਦੀ ਸਪੀਡ ਆ ਨੈਟ ਤੇ, ਸਪੀਡ ਚੈੱਕ ਕਰ ਸਕਦੇ ਆ ਕਿ ਮੈਂ ਹੌਲੀ ਸੀ।
ਹਾਂਜੀ। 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 ਨਹੀਂ। ਅਤੇ ਸਰ ਐਕਸੀਡੈਂਟ ਹੋਇਆ ਕਿੱਦਾਂ ਹੈ?
ਕਿਉਂ ਜਿਹੜੀ ਮੋਹਰੇ ਗੱਡੀ ਸੀ ਉਹ ਤੇਜ਼ ਸੀ, ਉਹਦਾ ਜੀਪੀਐਸ ਚੈੱਕ ਕਰੋ।
ਅੱਛਾ ਜੀ, ਅਤੇ ਤੁਸੀਂ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ ਬੱਚੇ ਆਪਣੇ?
ਅਸੀਂ ਜੀ ਫਗਵਾੜੇ ਤੋਂ ਲੈ ਕੇ ਡੱਲੇਵਾਲ ਤੱਕ ਜਾਣਾ।
ਹਾਂਜੀ, ਡੱਲੇਵਾਲ ਤੱਕ। ਕਿੰਨੇ ਕਿੰਨੇ ਬੱਚੇ ਸਰ ਵਿੱਚ?
ਸਾਨੂੰ ਪਤਾ ਇਹ ਰੋਡ ਸਿੰਗਲ ਵਾ। ਹੁਣ ਤਾਂ ਸੀਗੇ ਅੱਠ, ਸੱਤ ਅੱਠ ਸੀ।
ਅੱਠ ਸੀਗੇ। ਹਾਂ, ਡੱਲੇਵਾਲ ਹੀ ਸਾਰੇ ਸੀਗੇ?
ਨਾ ਨਿਹਾਲਗੜ੍ਹ ਸੀ, ਮੌਲੀ ਸੀ, ਨਿਹਾਲਗੜ੍ਹ ਮੌਲੀ, ਫਿਰ ਬਾਕੀ ਹੋਰ ਜਗ੍ਹਾ ਤੇ ਸੀ, ਤੇ ਇਸ ਕਰਕੇ ਅਸੀਂ ਆਪਣੇ ਹਿਸਾਬ ਨਾਲ ਚੱਲੀਦਾ।
ਹਾਂਜੀ। ਅਤੇ ਮੂਹਰੇ ਕਿਹੜੀ ਬੱਸ ਸੀਗੀ ਜੀ?
ਇਹ ਹਨੂਮੰਤ ਵਾਲਿਆਂ ਦੀ ਸੀ, ਉਹਨਾਂ ਨੇ ਫੋਨ ਵੀ ਅਸੀਂ ਕੀਤਾ।
ਇਹ ਆ ਰਹੇ ਸੀ ਉੱਥੋਂ ਇੱਧਰੋਂ ਆ?
ਇਹ ਮੋਹਰੇ ਆਉਂਦੇ ਸੀ, ਇਹ ਤੇਜ਼ ਸੀਗੀ, ਇਹਦਾ ਜੀਪੀਐਸ ਚੈੱਕ ਕਰ ਲਓ।
ਤੇਜ਼ ਸੀ? ਕੋਈ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਡਰਾਈਵਰ ਨਹੀਂ?
ਨਹੀਂ, ਅਸੀਂ ਕੋਈ ਨਸ਼ਾ ਨਹੀਂ ਚੈੱਕ ਕਰਦੇ ਜੀ ਨਾ ਸਿਮਰਨ, ਅਸੀਂ ਉਹਨਾਂ ਦੇ ਕਹਿ ਨਹੀਂ ਸਕਦੇ।
ਉਹਨਾਂ ਨੇ ਤਾਂ ਨਹੀਂ ਕੀਤਾ?
ਹਾਂ, ਅਸੀਂ ਉਹਨਾਂ ਸਕੂਲ 'ਚ ਫੋਨ ਮਾਰ ਕੇ ਅਸੀਂ ਦੱਸਤਾ ਭਾਈ ਇੱਦਾਂ ਤਾਂ ਗੱਲ ਹੋਈ।
ਅਤੇ ਉਹਨਾਂ ਦੇ ਕਿੰਨੇ ਬੱਚੇ ਸੀ, ਕੁਛ ਪਤਾ?
ਉਹਨਾਂ ਦੋ ਬੱਚੇ ਸੀ।
ਠੀਕ ਆ ਬੱਚੇ ਉਹਨਾਂ ਦੇ ਵੀ?
ਬੱਚੇ ਠੀਕ ਆ, ਬੱਚੇ ਅਸੀਂ ਭੇਜਤੇ ਆ।
ਇਹ ਕਿੰਨੇ ਕੁ ਵਜੇ ਹੋਇਆ ਸਰ?
ਆਹ ਹੁਣੇ ਹੋਇਆ, ਥੋੜ੍ਹੀ ਦੇਰ ਹੋਇਆ।
ਮੇਰਾ ਨਾਂ ਹਿਮਰਾਜ ਆ।
ਹੇਮਰਾਜ ਜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਬੱਸ ਪਲਟੀ ਆ?
ਮਾਮਲਾ ਜੀ, ਮੈਂ ਘਰ ਖਾਣਾ ਖਾ ਰਿਹਾ ਸੀ ਤੇ ਫੋਨ ਆ ਗਿਆ ਹਨੂਮਤ ਸਕੂਲ ਵਾਲੇ ਕਨੈਕਟਰ ਦਾ ਕਿ ਸਾਡੀ ਸਕੂਲ ਦੀ ਬੱਸ ਇੱਥੇ ਖਿਆ ਮੌਲੀ ਰੋਡ ਤੇ ਪਲਟ ਗਈ ਹੈ ਭਾਜੀ।
ਅੱਛਾ। ਹਾਂਜੀ।
ਜਦ ਮੈਂ ਕਿਹਾ ਮੇਰਾ ਬੱਚਾ ਇਸ ਵਿੱਚ ਪੜ੍ਹਦਾ ਆ, ਮੈਂ ਖਾਣਾ ਛੱਡ ਕੇ ਇੱਕਦਮ ਦੌੜਾ ਜਾਂ ਇੱਥੇ ਕਿ ਬੱਸ ਪੂਰੀ ਪਲਟੀ ਪਈ, ਬੱਚਾ ਮੇਰਾ ਬਚਾ।
ਹਾਂਜੀ।
ਹਨੂਮਤ ਸਕੂਲ ਦਾ ਡਰਾਈਵਰ ਆ, ਉਹਦੇ ਕੰਨ ਵੱਢ ਹੋਇਆ ਦਾ, ਜਿਹੜਾ ਕਨੈਕਟਰ ਆ ਉਹਦੀ ਬਾਂਹ ਮੇਰਾ ਟੁੱਟ ਗਈ ਹੈ ਜੀ।
ਇਹ ਹੋਇਆ ਕਿੱਦਾਂ?
ਇਹ ਦੋਨਾਂ ਨੂੰ ਮੈਂ ਛੱਡ ਕੇ ਨਰੂਲੇ ਹਸਪਤਾਲ ਛੱਡ ਕੇ ਆਇਆ ਜੀ।
ਹਾਂਜੀ।
ਇਹਨਾਂ ਇਹ ਡਰਾਈਵਰ ਕੈਮਰੇ ਦਾ ਬੜੀ ਸਪੀਡ ਨਾਲ ਕਹਿੰਦੇ ਆ ਰਿਹਾ ਸੀ, ਲਾਈਟਾਂ ਫੁੱਲ ਗਈਆਂ ਜੀ। ਇਹਨੂੰ ਕਈਆਂ ਨੇ ਕਿਹਾ ਵੀ ਹੌਲੀ ਚੱਲਿਆ ਕਰ, ਪਰ ਇਹ ਅੱਜ ਕੀ ਆਇਆ ਉਹਨਾਂ ਦੇ।
ਸਰ ਕੋਈ ਨਸ਼ਾ ਵਗੈਰਾ ਵੀ ਕੀਤਾ ਡਰਾਈਵਰ ਨੇ?
ਮੈਨੂੰ ਸ਼ਕਲ ਲੱਗਦੀ ਜੀ, ਪੂਰਾ ਕੁਝ ਖਾਧਾ ਪੀਤਾ ਨਹੀਂ ਜੀ, ਜੋ ਸ਼ਕਲ ਲੱਗਦੀ ਪਈ ਇਹਦੀ ਖਾਧਾ ਪੀਤਾ ਲੱਗਦਾ।
ਹਾਂਜੀ, ਖਾਧਾ ਪੀਤਾ। ਅਤੇ ਬੱਚੇ ਕਿੰਨੇ ਸੀਗੇ ਟੋਟਲ?
ਬੱਚੇ ਜੀ ਦੋ ਸਾਡੇ ਉਸ ਬੱਸ ਸੀਗੇ ਹਨੂਮਤ ਵਾਲੇ 'ਚ, ਬੱਚੇ 'ਚ ਬੱਚੇ ਜਿਹੜੇ ਇਹ 'ਚ ਵੀ ਹੈਗੇ ਆ ਸਕੂਲ 'ਚ।
ਕੋਈ ਸੱਟਾਂ ਬੱਚਿਆਂ ਦੇ ਕਿੰਨੀਆਂ ਕੁ?
ਸੱਟਾਂ ਬੱਚਿਆਂ ਬਚਾਅ ਹੋ ਗਿਆ ਜੀ। ਮੇਰਾ ਬੱਚਾ ਚੌਦਾਂ ਸਾਲ ਦਾ ਜੀ, ਮੇਰਾ ਜ਼ਮੀਨ ਪੈਰਾਂ ਤੋਂ ਨਿਕਲ ਗਈ।
ਹਾਂਜੀ। ਹਾਂਜੀ। ਕਿੱਥੇ ਰਹਿੰਦੇ ਜੀ ਆਪਾਂ?
ਆਪਾਂ ਖੇੜੇ ਜੀ।
ਖੇੜੇ ਪਿੰਡ। ਅਤੇ ਕਿੱਦਾਂ ਮਤਲਬ ਕਿ ਮਤਲਬ ਕਿ ਪਲਟਣ ਦਾ ਕੋਈ ਕਾਰਨ?
ਪਲਟਣ ਕਾਰਨ ਸਿਰਫ ਇਹ ਕੈਮਰੇ ਸਕੂਲ ਦਾ ਬਹੁਤ ਸਪੀਡ ਨਾਲ ਸੀ।
ਇਹ ਕੈਮਰੇ ਇਹ ਉਹ ਕੈਮਰੇ ਵਾਲੀ ਸੀ ਅਤੇ ਇਹ ਕੈਮਰੇ ਵਾਲੀ, ਇਹ ਤੇਜ਼ ਸੀ।
ਉਹ ਹਨੂਮਤ ਵਾਲੇ ਜੀ, ਇਹ ਕੈਮਰੇ ਵਾਲੇ ਦੀ ਆ, ਬਹੁਤ ਫਾਸਟ ਸੀ ਕਹਿੰਦੇ। ਬੱਚੇ ਚ ਰੋਂਦੇ ਪਏ ਵਿਚਾਰੇ ਇਹ ਸਕੂਲ ਦੇ ਵੀ।
ਅਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਨਾ ਦੇਖੋ ਜੀ ਬੱਸ ਸਾਹਮਣੇ ਦੇਖੋ, ਬੱਸ ਦੀ ਬਣਾਓ ਵੀਡੀਓ, ਪਲਟੀ ਪਈ ਆ। ਕਨੈਕਟਰ ਜਾਈ ਮੇਰੇ ਬਾਂਹ ਦੀ ਫ੍ਰੈਕਚਰ ਹੋ ਗਈ ਆ, ਡਰਾਈਵਰ ਦੇ ਕੰਨ ਦੇ ਨਾਲ ਉਹ ਤੇ ਪਾਟ ਗਿਆ ਜੀ।
ਹਾਂਜੀ, ਕੀ ਇਹ ਜਿਹੜਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ ਮੈਡਮ?
ਮੈਂ ਤਾਂ ਭਾਜੀ ਨਾ ਜਿੱਦਾਂ ਬੱਚਾ ਸੀਗਾ ਸੁੱਤਾ ਤੇ ਮੈਂ ਉਹਨੂੰ ਇੱਦਾਂ ਦੇਖਦੀ ਸੀ, ਬੈਗ ਸਿੱਧਾ ਕਰ ਦੇਵਾਂ।
ਹਾਂਜੀ। ਹਾਂਜੀ।
ਉਹ ਤਾਂ ਉਦੋਂ ਹੀ ਪਤਾ ਲੱਗਾ ਆ ਜਦੋਂ ਤੇਜ਼ ਆਉਂਦੀ ਸੀਗੀ ਉਹਨਾਂ ਦੀ ਬੱਸ।
ਤਾਂ ਇਹਨਾਂ ਨੇ ਇਹਨਾਂ ਨੇ ਵੀ ਰੋਕ ਲਈ, ਉਹਨਾਂ ਦੀ ਬੱਸ ਚੱਲਦੀ ਸੀ ਜਦੋਂ ਪਲਟ ਗਈ ਆ।
ਕੋਈ ਨਸ਼ਾ ਵਗੈਰਾ ਕੀਤਾ ਸੀ ਡਰਾਈਵਰ ਨੇ ਕਿ?
ਐਦਾ ਤਾਂ ਨਹੀਂ ਪਤਾ ਨਾ ਸਾਨੂੰ।
ਹਾਂਜੀ, ਕਿੰਨੇ ਬੱਚੇ ਸੀਗੇ ਇਸ ਬੱਸ 'ਚ?
ਸਾਡੀ ਬੱਸ ਵਿੱਚ ਸੱਤ ਸੀ, ਉਹਨਾਂ ਦੀ ਬੱਸ ਵਿੱਚ ਦੋ ਬੱਚੇ ਸੀਗੇ।
ਦੋ ਬੱਚੇ। ਨੁਕਸਾਨ ਕਿਹਦਾ ਹੋਇਆ?
ਤੇ ਅਸੀਂ, ਹਾਂਜੀ, ਨੁਕਸਾਨ ਤਾਂ ਉਹਨਾਂ ਦੀ ਬੱਸ ਦਾ ਹੀ ਹੋਇਆ।
ਜ਼ਿਆਦਾ ਨੁਕਸਾਨ ਕਿਹਦਾ ਹੋ ਗਿਆ? ਅਤੇ ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ ਜੀ।
ਡਰਾਈਵਰ ਵਗੈਰਾ ਜਾਂ ਕੰਡਕਟਰ?
ਉਹਨਾਂ ਦਾ ਡਰਾਈਵਰ ਹੋਇਆ।
ਕੰਡਕਟਰ ਵੀ ਹੋਇਆ?
ਕੰਡਕਟਰ ਦਾ ਨਹੀਂ ਪਤਾ ਨਹੀਂ, ਕੰਡਕਟਰ ਠੀਕ ਸੀਗਾ ਉਹਨਾਂ ਦਾ।
ਹਾਂਜੀ, ਕੰਡਕਟਰ ਵੀ।
ਤੇ ਉਹ ਜਿੱਦਾਂ ਬੱਚੇ ਅਸੀਂ ਕੱਢੇ ਆ ਜਾ ਕੇ ਫਟਾਫਟ, ਬੱਸ ਸਾਡੀ ਤਾਂ ਰੁਕ ਗਈ ਸੀਗੀ, ਉਹਨਾਂ ਦੀ ਚੱਲਦੀ ਸੀਗੀ ਬੱਸ ਜਦੋਂ ਪਲਟੀ ਆ।
ਉਹ ਤੇਜ਼ ਰਫ਼ਤਾਰ ਸੀਗੀ?
ਹਾਂਜੀ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਜੀ ਡੱਲੇ ਵਾਲੇ।
ਡੱਲੇਵਾਲ ਜਾ ਰਹੇ।
ਹਾਂਜੀ, ਮੋਲੀ ਬੱਚੇ।
ਬੱਚੇ ਬੱਚੇ ਛੱਡਣ ਜਾ ਰਹੇ ਸੀ? ਹਾਂ, ਠੀਕ।
ਹਾਂਜੀ, ਨਿਹਾਲਗੜ੍ਹ ਦਾ ਬੱਚਾ ਸੀ, ਉਹ ਮੋਲੀ ਦਾ ਬੱਚਾ ਸੀਗਾ ਤੇ ਬਾਕੀ ਡੱਲੇਵਾਲ ਦੇ ਬੱਚੇ।
ਹਾਂਜੀ, ਬੱਚੇ ਠੀਕ ਆ ਸਾਰੇ?
ਹਾਂਜੀ, ਸਾਰੇ ਬੱਚੇ ਠੀਕ।
ਸਿੰਘ।
ਹਾਂ, ਕੀ ਕਿੱਥੋਂ ਮਤਲਬ ਕਿ ਤੁਸੀਂ ਜਾ ਰਹੇ ਸੀਗੇ?
ਇਹ ਅਸੀਂ ਸਕੂਲੋਂ ਪਿੰਡ ਨੂੰ ਜਾ ਰਹੇ ਸੀ, ਪਿੰਡ ਸਾਡਾ ਡੱਲੇਵਾਲ।
ਅਤੇ ਕਿਹੜੇ ਸਕੂਲ ਪੜ੍ਹਦੇ ਹੋ ਬੇਟਾ?
ਕੈਂਬਰੇਜ।
ਕੈਮਰੇ ਸਕੂਲ ਤੋਂ। ਇਹ ਹੋਇਆ ਕਿੱਦਾਂ ਐਕਸੀਡੈਂਟ? ਤੁਸੀਂ ਤਾਂ ਵਿੱਚ ਸੀਗੇ ਬੱਸ ਦੇ।
ਹਾਂਜੀ, ਇਹ ਬੱਸ ਸਾਡੇ ਵਾਲੀ ਸਿੱਧੀ ਆਈ, ਉਹ ਵੀ ਸਿੱਧੀ ਆਈ, ਇੱਥੇ ਕੁ ਆਈ ਸੀ ਬੱਸ। ਬੱਸ ਉਹ ਹੁਣ ਕਹਿਣ ਲੱਗ ਪਿਆ ਕਿ ਬ੍ਰੇਕ ਲਾਈ, ਪਰ ਬੱਸ ਬ੍ਰੇਕ ਨਹੀਂ ਲਾਈ, ਸਿੱਧੀ ਆਈ, ਸਿੱਧੀ ਆ ਕੇ ਉਹ ਉਹਦੇ ਵਿੱਚ ਮਾਰੀ, ਹਲਕੀ ਜਿਹੀ ਵੱਜੀ ਅਤੇ ਪਲਟ ਗਈ।
ਉਹ ਪਲਟ ਗਈ।
ਹਾਂਜੀ।
ਕਸੂਰ ਕਿਹਦਾ ਵਾ ਦੋਵਾਂ ਦਾ?
ਕਸੂਰ ਤਾਂ ਹੁਣ ਨਹੀਂ ਇੰਨਾ ਕੁਛ ਕਹਿ ਸਕਦੇ ਆਪਾਂ।
ਕੋਈ ਨਸ਼ਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ ਡਰਾਈਵਰ ਨੇ?
ਨਹੀਂ ਨਹੀਂ, ਡਰਾਈਵਰ ਸੌਖੇ ਸਰ, ਔ ਡਰਾਈਵਰ ਨੇ ਸਹੀ ਸੀ।
ਹੈਂ ਜੀ, ਡਰਾਈਵਰ ਸਹੀ ਹੈ ਤੁਹਾਡਾ?
ਹਾਂਜੀ।
ਅਤੇ ਤੁਸੀਂ ਮਤਲਬ ਕਿ ਡੱਲੇ ਪਿੰਡ ਜਾ ਰਹੇ ਸੀ ਅਤੇ ਕਿੰਨੇ ਕੁ ਬੰਦੇ ਡੱਲੇਵਾਲ ਜਾ ਰਹੇ, ਕਿੰਨੇ ਕੁ ਬੰਦੇ ਆਪਣੇ ਜ਼ਖਮੀ ਹੋਏ, ਕੁਛ ਪਤਾ?
ਹਾਂਜੀ, ਡੱਲੇਵਾਲ। ਨਹੀਂ, ਜ਼ਖਮੀ ਨਿਆਣਾ ਕੋਈ ਨਹੀਂ ਹੋਇਆ, ਡਰਾਈਵਰ ਅਤੇ ਕੰਡਕਟਰ ਹੋਇਆ ਵਾ।
ਡਰਾਈਵਰ ਅਤੇ ਕੰਡਕਟਰ। ਕਿਹੜੀ ਬੱਸ ਦੇ ਹੋਏ ਡਰਾਈਵਰ ਕੰਡਕਟਰ?
ਦੂਜੀ ਬੱਸ ਦੇ, ਦੂਜੀ ਬੱਸ ਦੇ।
ਹੈਂ ਜੀ, ਉਹ ਕਿਹੜੀ ਬੱਸ ਆ, ਕਿੱਥੇ ਦੇ?
ਉਹ ਸ਼੍ਰੀ ਹਨੂੰਮੰਤ।
ਹਨੂੰਮੰਤ ਦੇ। ਉਹ ਉਹਦੇ ਹੋਏ ਆ ਜਾਂ।
ਹਾਂਜੀ।
ਅਤੇ ਉਹ ਤੇਜ਼ ਸੀਗੇ ਕਿ ਇਹ ਤੇਜ਼ ਸੀਗੇ?
ਉਹ ਤੇਜ਼ ਸੀ, ਸਾਡੀ ਥੋੜ੍ਹੀ ਹੌਲੀ ਸੀ।
ਠੀਕ।